ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੂਰੇ ਪੰਜਾਬ ਦੇ ਅੰਦਰ ਜਿੱਥੇ ਕਿ ਅੱਜ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦਾ ਇਲੈਕਸ਼ਨ ਹੋ ਰਿਹਾ, ਉੱਥੇ ਫਗਵਾੜਾ ਏਜੰਸੀ ਵਿੱਚ ਜਿੱਥੇ ਕਿ ਇੱਕ ਸੌ ਇਕਤਾਲੀ ਬੂਥਾਂ ਉੱਤੇ ਚੋਣ ਹੋ ਰਹੀ ਵੱਖ-ਵੱਖ ਪਿੰਡਾਂ ਦੇ ਵਿੱਚ, ਉੱਥੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਤੇ ਵਰਕਰਾਂ ਨੇ ਵੀ ਜਿੱਥੇ ਬੂਥ ਲੈਵਲ ਤੇ ਬੂਥ ਲਾ ਕੇ, ਏਜੰਟ ਬਿਠਾ ਕੇ ਆਪਣੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ, ਸੋ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਮਤਦਾਨ ਹੋ ਰਿਹਾ, ਉੱਥੇ ਸਾਡੇ ਨਾਲ ਹਨ। ਇਸ ਵੇਲੇ ਅਸੀਂ ਆ ਪਿੰਡ ਬਰਾਲੋਂ ਵਿੱਚ, ਜਿੱਥੇ ਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦਾ ਇਲੈਕਸ਼ਨ ਹੋਣ ਹੋਇਆ ਕਿ ਸਵੇਰੇ ਅੱਠ ਵਜੇ ਤੋਂ ਲੈ ਕੇ ਹੁਣ ਚਾਰ ਵਜੇ ਤੇ ਜੋ ਇਲੈਕਸ਼ਨ ਹੋਣ ਜਾ ਰਿਹਾ ਹੈ। ਸੋ ਸਾਰੇ ਉਮੀਦਵਾਰਾਂ ਦੀ ਕਿਸਮਤ ਇਸ ਵੇਲੇ ਪੂਰੇ ਡੱਬਿਆਂ ਵਿੱਚ ਬੰਦ ਹੋ ਜਾਵੇਗੀ, ਜਿਨ੍ਹਾਂ ਦਾ ਰਿਜ਼ਲਟ ਸਤਾਰਾਂ ਤਰੀਕ ਨੂੰ ਆਵੇਗਾ। ਸੋ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਜਥੇਦਾਰ ਸਰੂਪ ਸਿੰਘ ਜੀ। ਸੋ ਕਿਹੋ ਜਿਹੀ ਕੰਪੇਨਿੰਗ ਚੱਲ ਰਹੀ ਹੈ, ਕਿਹੋ ਜਿਹਾ ਰੁਝਾਨ ਆ ਵੋਟਾਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੁਝਾਨ ਤਾਂ ਤੁਹਾਨੂੰ ਇਹ ਜਿਹੜੇ ਡੱਬੇ ਖੁੱਲ੍ਹਣੇ ਪਤਾ ਲੱਗ ਜਾਣਾ।
ਜੀ।
ਅੱਜ ਜੋ ਲੋਕਾਂ ਦਾ ਰੁਝਾਨ ਦੇਖਿਆ, ਉਹ ਅੱਜ ਦੀ ਮੌਕੇ ਦੀ ਸਰਕਾਰ ਤੋਂ ਦੁਖੀ ਹੈ। ਮੁਤੱਲਕਾ ਭਾਰਤੀ ਜਨਤਾ ਪਾਰਟੀ ਤੋਂ ਪੰਜਾਬ ਦੇ ਵਿੱਚ ਪੰਜਾਬ ਦੀ ਜ਼ਮੀਨ ਖੋਹਣਾ, ਪੜ੍ਹਾਈ ਖੋਹਣਾ, ਉਹਦੇ ਹੱਕਾਂ ਤੇ ਡਾਕੇ ਮਾਰਨੇ ਧਾਰਮਿਕ ਤੌਰ ਤੇ ਔਰ ਉਹਨਾਂ ਨੂੰ ਪੰਜਾਬ ਨੂੰ ਇਹਦਾ ਨੁਕਸਾਨ ਪਹੁੰਚਾਉਣਾ। ਇਸੇ ਤਰ੍ਹਾਂ ਕਾਂਗਰਸ ਦਾ ਜੋ ਹਾਲਾਤ ਆ, ਬਾਕੀ ਜਿਹੜੀ ਬੀਐਸਪੀ ਆ ਉਹ ਤਾਂ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਜੋ ਕਰ ਰਹੀ ਹੈ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ। ਅੱਜ ਲੋਕਾਂ ਨੇ ਇਹ ਫੈਸਲਾ ਕਰ ਲਿਆ ਕਿ ਖੇਤਰੀ ਪਾਰਟੀ ਜਿਹੜੀ ਹੈ ਉਹ ਹੀ ਮੁੜ ਕੇ ਇੱਥੇ ਲਿਆਉਣੀ ਹੈ ਤੇ ਮੁੜ ਸਤਾਈ ਦਾ ਜਿਹੜਾ ਮੋਢਾ ਬੰਨ੍ਹਿਆ ਜਾਊਗਾ ਤੇ ਲੋਕ ਦੇਖਣਾ ਚਾਹੁੰਦੇ ਆ ਕਿ ਦੋ ਹਜ਼ਾਰ ਵੀਹ ਸੌ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਵੇ ਤੇ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੂੰ ਦੇਖਣਾ ਚਾਹੁੰਦੇ ਆ। ਤੇ ਲੋਕਾਂ ਦਾ ਮੇਰੇ ਪ੍ਰਤੀ ਔਰ ਲੋਕ ਬਹੁਤ ਵਧੀਆ ਮੈਂ ਉਤਸ਼ਾਹ ਦੇਖਿਆ। ਔਰ ਇਹ ਤਾਂ ਆਪ ਨੂੰ ਪਤਾ ਹੈ, ਕੋਈ ਕਿਤੇ ਚਾਰ ਬੰਦੇ ਘੱਟ ਹੁੰਦੇ, ਕਿਤੇ ਵੱਧ ਹੁੰਦੇ ਆ, ਪਰ ਲਾ ਪਾ ਕੇ ਜਿਹੜੀ ਵੱਡੇ ਪੱਧਰ ਤੇ ਜਿਹੜੀ ਜਿੱਤ ਆ ਉਹ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਵੱਲੋਂ ਮੈਨੂੰ ਦਵਾਈ ਜਾ ਰਹੀ ਹੈ। ਔਰ ਮੈਨੂੰ ਪੂਰੀ ਆਸ ਆ ਕਿ ਸਾਰੇ ਕਾਂਸਟੀਚੁਐਂਸੀ ਜਿਹੜੀ ਹੈ, ਹਲਕਾ ਨੰਬਰ ਨੌ ਜ਼ਿਲ੍ਹਾ ਪ੍ਰੀਸ਼ਦ ਜਿਹੜਾ ਹਲਕਾ ਆ, ਇਹਦੇ ਵਿੱਚ ਮੈਨੂੰ ਲੋਕ ਜਿਤਾਉਣਗੇ ਤੇ ਮੈਂ ਜੋ ਲੋਕਾਂ ਦੀਆਂ ਆਸਾਂ ਆ ਉੱਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰੂੰਗਾ। ਤੇ ਮੈਂ ਵੋਟਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੰਦਰਾਂ ਤੋਂ ਬਾਹਰ ਆ ਕੇ ਵੋਟ ਪਾਈ ਹੈ ਤੇ ਆਪਣੇ ਉਮੀਦਵਾਰਾਂ ਨੂੰ ਚੁਣ ਰਹੇ ਆ।
ਇਸੇ ਤਰ੍ਹਾਂ ਬਲਾਕ ਸੰਮਤੀਆਂ ਨੂੰ ਚੁਣ ਰਹੇ ਆ, ਆਪਣੀ ਵੋਟ ਦਾ ਅਧਿਕਾਰ ਵਰਤ ਰਹੇ ਆ ਤੇ ਆਪਣੀ ਇੱਕ ਅਧਿਕਾਰ ਜਿਹੜਾ ਉਹਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਆ ਔਰ ਆਪਣਾ ਉਮੀਦਵਾਰਾਂ ਤੋਂ ਆਸ ਰੱਖਦੇ ਆ ਕਿ ਸਾਡੀ ਕੋਈ ਸੁਣਵਾਈ ਕਰੇ। ਇਸ ਵੇਲੇ ਲੋਕ ਦੇ ਵਿੱਚ ਜੋ ਆਵਾਜ਼ ਆ ਕਿ ਜਿਹੜੇ ਉਮੀਦਵਾਰ ਵੋਟਾਂ ਲੈ ਕੇ ਘਰਾਂ ਨੂੰ ਚਲ ਜਾਂਦੇ ਆ, ਮੁੜ ਕੇ ਪੰਜ ਸਾਲ ਸਾਡੀ ਬਾਤ ਨਹੀਂ ਪੁੱਛਦੇ। ਇਹ ਗੱਲ ਬਿਲਕੁਲ ਦਰੁਸਤ ਹੈ। ਸੱਤਰ ਸਾਲ ਹੋ ਚਲੇ ਆ ਲੋਕਾਂ ਨੂੰ ਵੋਟਾਂ ਪਾਉਂਦਿਆਂ ਨੂੰ, ਪਰ ਲੋਕਾਂ ਦੀ ਜਿਹੜੀ ਤਰਾਸਦੀ ਹੈ ਇਹੋ ਜਿਹੀ ਹੈ ਔਰ ਲੋਕਾਂ ਦਾ ਕੋਈ ਸੁਣਾਈ ਨਹੀਂ ਹੋ ਰਹੀ। ਮਹਿੰਗਾਈ ਨੇ ਲੱਕ ਤੋੜਤਾ ਲੋਕਾਂ ਦਾ, ਪੜ੍ਹਾਈ ਮਿਲ ਨਹੀਂ ਰਹੀ, ਇਲਾਜ ਨਹੀਂ ਮਿਲ ਰਿਹਾ, ਲੋਕ ਗਰੀਬੀ ਦਾ ਲਤਾੜੇ ਜਾ ਰਹੇ ਆ। ਅੱਜ ਜਿਹੜਾ ਵੱਡੀਆਂ ਮੱਛੀਆਂ ਉਹ ਛੋਟੀਆਂ ਮੱਛੀਆਂ ਨੂੰ ਖਾ ਰਹੀਆਂ ਔਰ ਅੱਜ ਸਰਮਾਏਦਾਰੀ ਦਾ ਬੋਲਬਾਲਾ ਆ। ਇਸ ਬੋਲਬਾਲੇ ਵਿੱਚ ਅੱਜ ਗਰੀਬ ਜਿਹੜਾ ਪਿਸ ਰਿਹਾ। ਔਰ ਮੇਰਾ ਲੰਮਾ ਜੀਵਨ ਦੇਖ ਕੇ ਔਰ ਲੋਕਾਂ ਨੇ ਇਹ ਫੈਸਲਾ ਲਿਆ ਆ ਕਿ ਜਥੇਦਾਰ ਸਰੂਪ ਸਿੰਘ ਖਲਵਾੜਾ ਜੋ ਹੈ ਗਰੀਬਾਂ, ਮਜ਼ਦੂਰਾਂ, ਕਿਸਾਨਾਂ, ਮਿਹਨਤੀ ਤੇ ਦੁਕਾਨਦਾਰਾਂ ਦਾ, ਵਪਾਰੀਆਂ ਦਾ ਤੇ ਸਨਅਤੀ ਮਜ਼ਦੂਰਾਂ ਦਾ ਇਹ ਸੇਵਾਦਾਰ ਆ।
ਸੋ ਪ੍ਰਸ਼ਾਸਨ ਦੇ ਪ੍ਰਬੰਧਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕਿਹੋ ਜਿਹੇ ਪ੍ਰਬੰਧ ਸੀ ਅੱਜ ਇਹ ਇਲੈਕਸ਼ਨ ਦੇ ਦੌਰ ਦੇ ਵਿੱਚ?
ਪ੍ਰਸ਼ਾਸਨ ਦੇ ਜਿਹੜੇ ਪ੍ਰਬੰਧ ਉਹ ਨਾ ਮਾਤਰ ਆ। ਆਪ ਨੂੰ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ ਹੈ ਔਰ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਤੇ ਪ੍ਰਸ਼ਾਸਨ ਉੱਥੇ ਕੀ ਕਰੂਗਾ? ਔਰ ਜਦੋਂ ਪ੍ਰਸ਼ਾਸਨ ਨੂੰ ਦੇ ਕੋਲੋਂ ਉਹਨਾਂ ਨੇ ਬੜਬੜੀਆਂ ਆੜਤਾਂ ਮੰਗਦੇ ਆ ਔਰ ਉਹਨਾਂ ਨੂੰ ਪਰੇਸ਼ਾਨ ਕਰਦੇ ਆ ਮੌਕੇ ਦੀ ਸਰਕਾਰ ਦੇ ਹਾਕਮ ਜਿਹੜੇ ਆ, ਤੇ ਪ੍ਰਸ਼ਾਸਨ ਵੀ ਵਿਚਾਰਾ ਕੀ ਕਰੇ? ਪ੍ਰਸ਼ਾਸਨ ਵਿਚਾਰਾ ਬੇਵੱਸ ਆ। ਉਹ ਸਾਰੇ ਦੱਸਦੇ ਆ ਵੀ ਅਸੀਂ ਜਥੇਦਾਰ ਜੀ ਬੜੇ ਪਰੇਸ਼ਾਨ ਆ ਇਸ ਸਰਕਾਰ ਤੋਂ। ਇਸ ਕਰਕੇ ਹੁਣ ਕੀ ਉਹਨਾਂ ਨੂੰ ਕਹੀਏ? ਔਰ ਇਹੋ ਵੇਲੇ ਜਿਹੜਾ ਪ੍ਰਸ਼ਾਸਨ ਤਾਂ ਆਪਣੇ ਹੱਥ ਖੜੇ ਕਰ ਚੁੱਕਾ ਆ। ਸ਼ਰੇਆਮ ਲੋਕਾਂ ਨੂੰ ਗੋਲੀਆਂ ਵੱਜ ਰਹੀਆਂ, ਸ਼ਰੇਆਮ ਲੋਕਾਂ ਦਾ ਨੂੰ ਵੱਢ ਟੁੱਕ ਕੀਤੀ ਜਾ ਰਹੀ ਆ, ਸ਼ਰੇਆਮ ਲੋਕਾਂ ਦੇ ਘਰ ਲੁੱਟੇ ਜਾ ਰਹੇ ਆ ਔਰ ਲੋਕਾਂ ਦੀਆਂ ਬੇਪਤੀਆਂ ਹੋ ਰਹੀਆਂ। ਇਸ ਕਰਕੇ ਸਰਕਾਰ ਨਾ ਇੱਥੇ ਕੋਈ ਚੀਜ਼ ਹੀ ਹੈ ਨਹੀਂ, ਕੋਈ ਪੰਜ ਰੁਪਏ ਜੇਬ 'ਚ ਪਾ ਕੇ ਤੁਰ ਨਹੀਂ ਸਕਦਾ, ਉਹ ਸੇਫ ਨਹੀਂ ਹੈਗਾ। ਇਸ ਕਰਕੇ ਕੀ ਆਪਾਂ ਪ੍ਰਸ਼ਾਸਨ ਨੂੰ ਕੀ ਤੇ ਕੀ ਸਰਕਾਰ ਨੂੰ ਕਹੀਏ? ਨਾ ਸਰਕਾਰ ਨਾਂ ਦੀ ਕੋਈ ਚੀਜ਼ ਹੈ, ਨਾ ਕੋਈ ਇੱਥੇ ਕੋਈ ਪ੍ਰਸ਼ਾਸਨ ਜਿਹੜਾ ਉਹ ਵੀ ਆਪਣੇ ਹੱਥ ਖੜੇ ਖੜੇ ਕਰ ਚੁੱਕਾ ਹੈ।
ਸੋ ਵੋਟਰਾਂ ਦੀ ਪ੍ਰਤੀਸ਼ਤਤਾ ਨੂੰ ਲੈ ਕੇ ਨਾ ਮਾਤਰ ਵੋਟ ਪੈਣਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਵਿੱਚ ਇਹ ਆ ਵੀ ਜਦੋਂ ਲੋਕਾਂ ਲੀਡਰ, ਜਦੋਂ ਪੁਰਾਣੀਆਂ ਸਰਕਾਰਾਂ, ਪੁਰਾਣੇ ਲੀਡਰ ਜਿਹੜੇ ਹੈਗੇ ਆ, ਉਹਨਾਂ ਨੇ ਲੋਕਾਂ ਨੂੰ ਵੋਟਾਂ ਪਾ ਪਾ ਕੇ, ਵੋਟਾਂ ਲੈ ਲੈ ਕੇ ਲੋਕਾਂ ਦੀ ਜਿਹੜਾ ਭਾਵਨਾ ਆ ਉਹਦੇ ਉੱਤੇ ਬੜਾ ਉਹਨਾਂ ਨੂੰ ਉਹ ਲੋਕੀ ਅੱਕ ਚੁੱਕੇ ਆ ਵੋਟਾਂ ਪਾ ਪਾ ਕੇ, ਬਈ ਅਸੀਂ ਇਹਨਾਂ ਨੂੰ ਵੋਟਾਂ ਪਾਉਂਦੇ ਆ, ਇਹ ਸਾਡੇ ਕੰਮ ਨਹੀਂ ਆਉਂਦੇ। ਲੋਕ ਦੋ ਚਿੱਤੀ ਵਿੱਚ ਆ, ਵੋਟਾਂ ਪਾਈਏ ਕਿ ਨਾ ਪਾਈਏ। ਇਸ ਕਰਕੇ ਇਸ ਵੇਲੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਇੱਕ ਮਿਹਨਤਕਸ਼ ਲੀਡਰਾਂ ਦੀ ਲੋੜ ਆ, ਇਮਾਨਦਾਰ ਲੀਡਰਾਂ ਦੀ ਲੋੜ ਆ, ਮਿਹਨਤ ਕਰਨ ਵਾਲੇ ਲੀਡਰਾਂ ਦੀ ਲੋੜ ਆ, ਦੇਸ਼ ਨੂੰ ਬਚਾਉਣ ਵਾਲੇ ਲੀਡਰਾਂ ਦੀ ਲੋੜ ਆ, ਜਨਤਾ ਦੇ ਹਮਾਇਤੀਆਂ ਦੀ ਦੇਸ਼ ਦੇਸ਼ ਨੂੰ ਲੋੜ ਆ। ਅੱਜ ਦੇਸ਼ ਦਾ ਧਨ ਜਿਹੜਾ ਲੁੱਟਿਆ ਜਾ ਰਿਹਾ, ਜਿਹੜਾ ਕੋਈ ਮੰਤਰੀ ਐਮ ਐਲ ਏ ਬਣ ਜਾਂਦਾ, ਉਹ ਆਪਣੀਆਂ ਗੱਡੀਆਂ, ਆਪਣੇ ਬੱਚੇ ਵਿਦੇਸ਼ਾਂ ਨੂੰ ਘੱਲ ਦਿੰਦਾ, ਪੈਸਾ ਲੈ ਲੈ ਕੇ ਵਿਦੇਸ਼ਾਂ ਨੂੰ ਘੱਲ ਦਿੰਦਾ। ਅੱਜ ਵਿਦੇਸ਼ਾਂ ਵਿੱਚ ਦੇਖ ਲਓ ਕਿੰਨੀਆਂ ਦੀਆਂ ਕਰੰਸੀਆਂ, ਕਿੰਨਾ ਪੈਸਾ ਜਿਹੜਾ ਅਫਸਰਾਂ ਦੇ ਕੋਲੋਂ, ਡੀਜੀਪੀ ਭੁੱਲਰ ਵਰਗੇ ਹੋਰਾਂ ਦੇ ਕੋਲੋਂ ਕਿੰਨਾ ਪੈਸਾ ਫੜਿਆ ਜਾ ਰਿਹਾ, ਔਰ ਲੋਕ ਬੇਵੱਸ ਆ ਵੀ ਸਾਡੇ ਕੋਲ ਪੈਸਾ ਕੋਈ ਨਹੀਂ, ਔਰ ਇਹਨਾਂ ਦੇ ਕੋਲੋਂ ਪੰਡਾਂ ਦੀਆਂ ਪੰਡਾਂ ਰੁਪਈਆ ਫੜੇ ਜਾ ਰਹੇ ਆ, ਔਰ ਮਸ਼ੀਨਾਂ ਵੀ ਗਰਮ ਹੋ ਜਾਂਦੀਆਂ। ਇਸ ਕਰਕੇ ਸਾਨੂੰ ਕੋਈ ਪੈਸਾ ਨਹੀਂ ਦਿੰਦਾ, ਇਸ ਜਿਹੜੇ ਲੋਕ ਪਰੇਸ਼ਾਨ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਜਥੇਦਾਰ ਸਰੂਪ ਸਿੰਘ ਜੀ, ਜੋ ਕਿ ਇਸ ਵੇਲੇ ਆਪਣੀ ਕੰਪੇਨ ਵਿੱਚ ਆਖਰੀ ਪਲਾਂ ਤੇ, ਹੁਣ ਕੁਝ ਹੀ ਮਿੰਟਾਂ ਦੇ ਵਿੱਚ ਉਮੀਦਵਾਰਾਂ ਦੀ ਕਿਸਮਤ ਡੱਬਿਆਂ ਵਿੱਚ ਬੰਦ ਹੋ ਜਾਵੇਗੀ। ਸੋ ਸਤਾਰਾਂ ਤਰੀਕ ਨੂੰ ਵੇਖਣਾ ਇਹ ਹੋਏਗਾ ਕਿ ਲੋਕ ਕਿਸ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦੇ ਕੇ ਆਪਣੇ ਉਮੀਦਵਾਰਾਂ ਨੂੰ ਜਿਤਾ ਕੇ ਆਪਣੇ ਪਿੰਡਾਂ ਦੇ ਵਿਕਾਸ ਕਰਾਉਂਦੇ ਹਨ।